ਪਈ ਸੀ 4 ਫੁੱਟੀ ਵੀ ਸੀ ਇਹ ਤਾਂ ਫਿਰ ਵੀ 4 ਆਪਣਾ ਕਿਤਾ 4 ਇੰਚ ਹੀ ਸੀ 4 ਇੰਚੀ ਸੀ ਅਸੀਂ ਪੁੱਛਾਂਗੇ ਉਸ ਅਸਿਸਟੈਂਟ ਪੁਲਿਸ ਕਮਿਸ਼ਨਰ ਨੂੰ ਕੀ ਬਾਅਦ ਚ ਸਸਪੈਂਡ ਕੀਤਾ ਗਿਆ ਜਿਨੇ ਸੰਵਿਧਾਨ ਦਾ ਹਨਨ ਕੀਤਾ ਕੀ ਇਹ 295 ਨਹੀਂ ਲੱਗਣਾ ਚਾਹੀਦਾ ਕਿ ਧਾਰਮਿਕ ਚਿੰਨਾ ਦੀ ਬੇਹੁੱਦਗੀ ਕੀਤੀ ਗਈ ਹੈ ਕੀ ਇਹ ਧਾਰਮਿਕ ਜਜ਼ਬਾਤ ਭੜਕਾਏ ਨਹੀਂ ਜਾ ਰਹੇ ਇਸ ਗੱਲ ਤੇ ਜੋ ਸੰਵਿਧਾਨ ਦਾ ਹਨਨ ਧਾਰਮਿਕ ਚਿੰਨਾ ਦਾ અપਮਾਨ ਹੈ 295 ए ਦੇ ਤਹਿਤ ਉਹਨਾਂ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ ਇਹ ਸਾਰਾ ਕੁਝ ਦਿੱਲੀ ਦੇ ਗ੍ਰਹਿ ਮੰਤਰੀ ਦੇ ਦਿੱਲੀ ਮਤਲਬ ਦੇਸ਼ ਦੇ ਗ੍ਰਹਿ ਮੰਤਰੀ ਦੇ ਡਾਇਰੈਕਟ ਸਿੱਧਾ ਅਧਿਕਾਰ ਚ ਹੈ ਉਥੋਂ ਦੀ ਸਰਕਾਰ ਥੱਲੇ ਨਹੀਂ ਗਾ ਗ੍ਰਹਿ ਮੰਤਰੀ ਦੇ ਥੱਲੇ ਆ ਕੀ ਉਹ ਗ੍ਰਹਿ ਮੰਤਰੀ ਇਹ ਕਾਲ ਕਰਨਗੇ ਤੇ ਜੇ ਨਹੀਂ ਕਰਦੇ ਤਾਂ ਜਿਹੜੀਆਂ ਪਾਰਟੀਆਂ ਸਾਡੀਆਂ ਨਿੱਤ ਜਾ ਕੇ ਲੇਲੜੀਆਂ ਕੱਢਦੀਆਂ ਨੇ ਗ੍ਰਹਿ ਮੰਤਰੀ ਦੀਆਂ ਕੀ ਉਹ ਉਹ ਪਾਰਟੀਆਂ ਉਹਨਾਂ ਨਾਲ ਇਹ ਗੱਲ ਠਾਉਣ ਗਈਆਂ ਜਾਂ ਸਿਰਫ ਚੁੱਲੀਆਂ ਦੀ ਗੱਲ ਹੋਊਗੀ ਜਾਂ ਸਿਰਫ ਰਾਜਨੀਤਿਕ ਤਾਕਤ ਲੈਣ ਦੀ ਗੱਲ ਹੋਊਗੀ ਤੇ ਸਾਡੇ ਅਧਿਕਾਰਾਂ ਦੀ ਗੱਲ ਨਹੀਂ ਹੋਊ ਉਹਨਾਂ ਚਿੰਨਾ ਦੀ ਗੱਲ ਨਹੀਂ ਹੋ ਜੋ ਗੁਰੂ ਨੇ ਬਖਸ਼ਿਆ ਉਹਨਾਂ ਦੀ ਅਸੀਂ ਦੇਣੇ ਤਾਂ ਛੱਡੋ ਉਹ ਤਾਂ ਉਹ ਦੇਗੇ ਅਸੀਂ ਉਹਨਾਂ ਨੂੰ ਬਰਕਰਾਰ ਨਹੀਂ ਰੱਖ ਸਕਦੇ ਤੇ ਜੇ ਨਹੀਂ ਰੱਖ ਸਕਦੇ ਸਾਡੇ ਲਈ ਨਹੀਂ ਕਰ ਸਕਦੇ ਤਾਂ ਇਹ ਦੱਸਾਂਗੇ ਕਿ ਸਾਡੇ ਲੀਡਰ ਕਿਵੇਂ ਹੋਏ ਤੁਸੀਂ ਅੱਜ ਹੁਣ ਆਪਾਂ ਇਕੱਠੇ ਹੋ ਗਏ ਆ ਨਾ ਆ ਤੁਹਾਡੇ ਮਾਈਕ ਆ ਗਏ ਨੇ ਮੈਂ ਇਥੋਂ ਲਿਖ ਕੇ ਲੈ ਲਓ ਤਿੰਨਾ ਜਾਂ ਚਾਰਾਂ ਦਿਨਾਂ 'ਚ ਤੁਹਾਡੇ ਕੋਲੇ ਖੜੇ ਹੋਣਗੇ। ਨਾ ਇਹ ਤਾਂ ਮੈਨੂੰ ਕਹਿਦੇ ਹੋ ਜੀ ਔਰ ਬਾਕੀ ਪਾਰਟੀਆਂ ਵਾਲੇ ਵੀ ਪਰ ਮਸਲਾ ਇਹ ਹੈ ਕਿ ਤੁਸੀਂ ਦਿਖਾਵੇ ਲਈ ਹੋ। ਤੁਸੀਂ ਸੱਚਮੁੱਚ ਲਈ ਨਹੀਂਗੇ। ਤੁਸੀਂ ਸੱਚੀ ਮੁੱੱਚੀ ਨਾਲ ਖੜੇ ਨਹੀਂ ਹੋਣਾ ਚਾਹੁੰਦੇ। ਤੁਹਾਨੂੰ ਉਹਨਾਂ ਕਕਾਰਾਂ ਨਾਲ ਅੰਦਰੋਂ ਜੁੜਾਵ ਨਹੀਂਗਾ। ਕੀ ਤੁਸੀਂ ਕੱਲਾ ਆ ਕੇ ਬੰਦਾ ਇਹਨਾਂ ਨੂੰ ਕੱਲਿਆਂ ਨੂੰ ਮਿਲ ਨਹੀਂ ਸਕਦਾ ਸੀ? ਕਹਿ ਨਹੀਂ ਸਕਦਾ ਸੀ ਮੈਂ ਤੇਰੇ ਨਾਲ ਆਂ ਯਾਰ ਤੂੰ ਬਹੁਤ ਵਧੀਆ ਕੀਤਾ। ਇਹ ਹੈ ਇਸ ਗੁਰਸਿੱਖ ਬੰਦੇ ਦੀ ਕਮਾਲ ਦੀ ਗੱਲ। ਕਿ ਇਸ ਬੰਦੇ ਨੇ ਕਿਹਾ ਮੈਂ ਨਹੀਂ ਮੈਂ ਵਾਪਸ ਜਾਊਂਗਾ ਨਹੀਂ ಗ್ರಾಮ ਸਭਾ ਬੰਨੋਂ ਪਿੰਡ ਦੀ ਪਾਰਲੀਮੈਂਟ ਕਿਹਾ ਜਾਂਦਾ 73ਵੀਂ ਸੋਧ ਤੋਂ ਬਾਅਦ ਉਹ ਅਲੱਗ-ਅਲੱਗ ਹੈ ਕਿ ਪ੍ਰਚਾਰ ਬਹੁਤ ਘੱਟ ਹੈ ਪੰਜਾਬ ਦੇ ਵਿੱਚ ਜਾਣਕਾਰੀ ਦਾ ਕਾਫੀ ਜ਼ਿਆਦਾ ਕਮੀ ਹੈਗੀ ਹੈ ਪਰ ਜਿਹੜੇ ਇਹੋ ਜਿਹੇ ਵੱਡੇ ਮੁੱਦੇ ਨੇ ਇਹ ਇੰਡੀਵਿਜੂਅਲ ਦਾ ਮੁੱਦਾ ਨਹੀਂ ਨਿੱਜੀ ਨਹੀਂ ਹੈ ਬੰਦੇ ਦਾ ਹੁਣ ਜਿਵੇਂ ਉਹਨਾਂ ਨੇ ਇਹ ਕਰਤਾ ਜਿਹੜਾ ਇਹ ਕਾਲਸਰਾ ਪਿੰਡ ਦੇ ਸਰਪੰਚ ਸਾਹਿਬ ਵਾਲਾ ਮੁੱਦਾ ਹੈ ਕਿ ਭਾਜਪਾ ਨੇ ਟਰਾਈ ਕੀਤੀ ਕਿ ਇਹਨੂੰ ਮਤਲਬ ਨਵੇੜ ਲਿਆ ਜਾਇਆ ਕਿਸ ਤਰੀਕੇ ਨਾਲ ਉਹਨਾਂ ਦਾ ਨੈਸ਼ਨਲ ਸਪੋਕਸਪਰਸਨ ਨੇ ਆਰ ਪੀ ਸਿੰਘ ਉਹਨਾਂ ਨੇ ਆਪਣੇ ਵੱਲੋਂ ਇੱਕ ਸ਼ਿਕਾਇਤ ਕਰਕੇ ਏਸੀਪੀ ਦੀ ਕਹਿੰਦੇ ਜੀ ਜੁਆਇੰਟ ਕਮਿਸ਼ਨਰ ਨੂੰ ਭੇਜਤੀ ਪਰ ਏਸੀਪੀ ਨੇ ਤਾਂ ਉੱਪਰ ਗੱਲ ਕੀਤੀ ਹੈ ਉੱਪਰ ਕਿਹਦੇ ਨਾਲ ਕੀਤੀ ਹੈ ਜੁਆਇੰਟ ਕਮਿਸ਼ਨਰ ਨਾਲ ਕੀਤੀ ਹੋਣੀ ਉਹੀ ਜਾਂਚ ਕਰੂਗਾ ਉਹ ਕਹਿੰਦੇ ਜੀ ਚਲੋ ਜੀ ਮਾੜੀ ਮੋਟੀ ਅਪੋਲੋਜੀ ਕਰ ਲਓ ਜੀ ਕੱਲਾ ਨਿੱਜੀ ਬੰਦੇ ਤੋਂ ਐਨੇ ਨਾਲ ਕੰਮ ਹੋ ਜਾਏਗਾ ਇਹ ਕੰਮ ਏਡੇ ਵਾਲੇ ਨਹੀਂ ਹੁੰਦੇ ਇਹ ਨਿੱਜੀ ਕੰਮ ਨਹੀਂ ਹੈ ਇਹ ਇੱਕ ਬਹੁਤ بڑا ਇੱਕ ਸਿਧਾਂਤਕ ਪਹਿਲੂ ਨੇ ਇਹਦੇ ਬਿਰਸੇ ਦੇ ਪਹਿਲੂ ਨੇ ਉਦੇਚ ਚਾਹੀਦਾ ਸੀ ਕਿ ਉਹਨਾਂ ਨੂੰ ਕਿ ਜੁਆਇੰਟ ਕਮਿਸ਼ਨਰ ਤਾਂ ਆਟੋਮੈਟਿਕਲੀ ਉਹਨੂੰ ਕਹਿ ਦੂਗਾ ਵੀ ਬਸ ਕੰਮ ਹੋ ਗਿਆ ਫਾਈਲ ਕਰਤੀ ਜੋ ਵੀ ਤੁਹਾਡੀ ਕੰਪਲੇਂਟ ਹੈ ਉਦੋਂ ਵੱਡਾ ਬੰਦਾ ਕੋਈ ਕਰ ਰਿਹਾ ਇਨਕੁਆਰੀ ਇਨਕੁਆਰੀ ਕਰਕੇ ਕੋਈ ਭੇਜ ਰਿਹਾ ਜਿਵੇਂ ਰਾਜਸਥਾਨ ਵਾਲਾ ਹੋਇਆ ਉਹਨਾਂ ਨੇ ਘਟੋ ਘਟੇ ਇਹ ਕਹਿੰਦਾ ਵੀ ਰੂਲ ਅਸੀਂ ਬਣਾਏ ਸੀ ਗਲਤ ਹੈ ਰੂਲ ਅਮੈਂਡ ਕਰਤੇ ਅੱਗੇ ਤੋਂ ਨਹੀਂ ਹੋਏਗਾ ਕੋਈ ਇਹੋ ਜੀ ਗੱਲ ಗ್ರಾಮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣੇ ਮਤਾ ਜਾਊਗਾ ਭੇਜ ਮਿਨਿਸਟਰੀ ਨੂੰ ਵੀ ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ ਐਸਜੀਪੀਸੀ ਨੂੰ ਵੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ ਜੇ ਉਹਨਾਂ ਨੂੰ ਲੱਗਦਾ ਹੈ ਮੈਂ ਕਹੂੰਗਾ ਜੱਜਦਾਰ ਅਕਾਲ ਤਖਤ ਨੂੰ ਇੱਥੇ ਬੋਲਣਾ ਚਾਹੀਦਾ ਗੱਲ ਕਰਨੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਤੇ ਬੈਠ ਕੇ ਮੀਟਿੰਗ ਸੱਦ ਕੇ ਮਤਾ ਪਾਉਣਾ ਚਾਹੀਦਾ ਇਕੱਲਾ ਪ੍ਰੈਸ ਬਿਆਨ ਨਹੀਂ ਐਸਜੀਪੀਸੀ ਵੀ ਮਤਾ ਪਾਵੇ ਤੇ ਬਾਕੀ ਦੀਆਂ ਚੀਜ਼ਾਂ ਕਰੇ ਔਰ ਇਵਨ ਟੀਵੀ ਚੈਨਲਾਂ ਤੇ ਵੀ ਕਿਸੇ ਕਿਸੇ ਮਾਮਲੇ ਜਿੱਤਾ ਤੁਸੀਂ ਉਹ ਕਰ ਦਿੰਦੇ ਹੋ ਤੇ ਐਸਜੀਪੀਸੀ ਨੇ ਇਹਨਾਂ ਨੂੰ ਕਿਉਂ ਨਹੀਂ ਸੱਦਿਆ ਉਹ ਕੁੜੀ ਨੂੰ ਤਾਂ ਜੱਜ ਜੱਜ ਬਣੀ ਚੰਗੀ ਕਰਨ ਉੱਥੇ ਸੱਦ ਕੇ ਸਨਮਾਨਿਤ ਕਰਤਾ ਉੱਥੇ ਬੁਲਾਉਂਦੇ ਕਿਉਂ ਜਸਤੇਰ ਘੜਗਾ ਜਾਂ ਤਾਂ ਹੁਣ ਵੈਸੇ ਵੀ ਮਾਨਤਾ ਪ੍ਰਾਪਤੀ ਲਈ ਫਿਰ ਰਹੇ ਨੇ ਪਿੰਡ ਪਿੰਡ ਇੱਥੇ ਆ ਜਾਂਦੇ ਤਾਂ ਵੀ ਇੱਕ ਗੱਲ ਉਸ ਪੱਧਰ ਤੇ ਹੋਣੀ ਸੀ ਮਾਮਲਾ ਦੁਬਾਰਾ ਉੱਠ ਜਾਂਦਾ ਹੋਰ ਵੱਡੇ ਵੱਡੇ ਪੱਧਰ ਤੇ ਉੱਠ ਜਾਂਦਾ ਇਸ ਲਈ ਜਿਹੜਾ ਅੰਦਰੂਨੀ ਕਮਜ਼ੋਰੀਆਂ ਨੇ ਉਹ ਵੀ ਜਿਹੜੀ ਸਰਕਾਰ ਕਰ ਰਹੀ ਆ ਉਹ ਵੀ ਇਹ ਦੋਨੋਂ ਪਾਸੇ ਦੀ ਪ੍ਰੋਬਲਮ ਹੈ ਪਤਾ ਹੋਣ ਦੇ ਬਾਵਜੂਦ ਕਾਰਵਾਈ ਜੁਆਇੰਟ ਕਮਿਸ਼ਨਰ ਖਿਲਾਫ ਵੀ ਹੋਣੀ ਚਾਹੀਦੀ ਹੈ ਜੀ ਤੋਂ ਪੁੱਛਿਆ ਉਹਨੇ ਕਾਰਵਾਈ ਐਸਪੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਅੱਜ ਦੇਸ਼ ਦੇ ਵਿੱਚ ਸਿੱਖ ਕਿਸੇ ਸਟੇਜ ਤੇ ਖੜੇ ਨਹੀਂ ਸਿੱਖਾਂ ਦੀ ਗੱਲ ਜੇ ਆਪਾਂ ਕਰੀਏ ਉਹ ਇਹ ਸੋਚ ਰਹੇ ਨੇ ਅਸੀਂ ਆਜ਼ਾਦ ਹਾਂ ਜਾਂ ਅਸੀਂ ਗੁਲਾਮ ਆ ਇਹ ਮੈਸੇਜ ਤਾਂ ਤੁਸੀਂ 4-5 ਦਿਨ ਤੋਂ ਤੁਸੀਂ ਦੇਖਿਆ ਚੱਲਦਾ ਆ ਪਰ ਸਾਰਿਆਂ ਨੂੰ ਵੱਡੇ ਦੁੱਖ ਦੀ ਗੱਲ ਅੱਜ ਜਿਹੜੀ ਇਹ ਹੈ ਵੀ ਸਾਡੇ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਸਰੋਣੀ ਕਮੇਟੀ ਨਾ ਤਾਂ ਉਹਨੇ ਇਸ ਮਸਲੇ ਬਾਰੇ ਕੋਈ ਕਮੇਟੀ ਨਾ ਹੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਨਾ ਹੀ ਕੋਈ ਗੱਲ ਜਿਹੜੀ ਕਿਸੇ ਸੈਂਟਰ ਦੇ ਮਨਿਸਟਰ ਨਾਲ ਕੁਝ ਨਹੀਂ ਕੀਤਾ ਹਾਲ ਤੱਕ ਨਾ ਹੀ ਸਾਡੀ ਜਿਹੜੀ ਸਰਵਉੱਚ ਅਦਾਲਤ ਅਕਾਲ ਤਖਤ ਹੈ ਉਹਦਾ ਜਥੇਦਾਰ ਆਪਣੀ ਸਤਾਪਤੀ ਲਈ ਤਾਂ ਲੋਕਾਂ ਦੇ ਫੈਮਲੀਆ ਚ ਘਰਾਂ 'ਚ ਜਾ ਕੇ ਰੋਜ਼ ਪ੍ਰੈਸ 'ਤੇ ਫੋਟੋ ਲਵਾਉਂਦਾ ਹੈ ਪਰ ਧਰਮ ਦਾ ਕਿੱਡਾ ਵੱਡਾ ਮੁੱਦਾ ਹੈ ਜਿਹੜਾ ਇੱਕ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਉਹਦੇ ਬਾਰੇ ਹਾਲ ਤੱਕ ਦੋ ਲਫ਼ਜ਼ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਬੋਲੇ ਅੱਜ ਜਿਹੜਾ ਇਹ ਅਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ ਹੈ ਅਰਦਾਲੀ ਦੀਆਂ ਪੰਚਾਇਤਾਂ ਆਈਆਂ ਨੇ ਤੇ ਅਸੀਂ ਅੱਜ ਤੋਂ ਬਾਅਦ ਇਹ ਸਾਰਾ ਜਿਹੜਾ ਮਤਾ ਆ ਇਹ ਸਾਰੇ ਸਾਡੇ ਚੀਫ ਮਿਨਿਸਟਰ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਜਿੰਨੇ ਵੀ ਹੋਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਭੇਜਾਂਗੇ ਤਾਂ ਜੋ ਇਹ ਸਾਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚੇ ਤਾਂ ਇਹਦੇ ਤੇ ਕੋਈ ਨਾ ਕੋਈ ਜਿਹੜਾ ਫੈਸਲਾ ਕੋਈ ਨਾ ਜਿਹੜੀ ਗੱਲ ਹੈ ਸਥਾਪਿਤ ਹੋ ਸਕੇ ਵਿਸਵਾ ਜਿਹੜਾ ਅਵਾਰਡ ਹੈ ਉਹ ਬੜੇ ਚਾਵਾ ਨਾਲ ਲੈਣ ਗਏ ਸੀ ਔਰ ਜਿਹੜਾ ਉਹਨਾਂ ਨੇ ਜਿੰਨਾ ਜਲੀਲ ਕਰਕੇ ਇਹ ਇੱਕ ਥੋੜਾ ਇੱਕ ਸਾਡਾ ਕਾਗਜ਼ ਦਾ ਟੁਕੜਾ ਦਿੱਤਾ ਉਹ ਅਸੀਂ ਨਹੀਂ ਰੱਖ ਸਕਦੇ ਸਾਡੇ ਨੂੰ ਸੰਧੇ ਕਰੇ ਪਿਆ ਵੀ ਰਾਤ ਨੂੰ ਟਰਾਉਂਦਾ ਚੁਬਦਾ ਸਾਨੂੰ ਸਾਨੂੰ ਦੇਖ ਕੇ ਕਿੜਤੜਾ ਪਣਾਉਂਦਾ ਇਹਨੂੰ ਦੇਖ ਕੇ ਪਏ ਨੂੰ ਵੀ ਇਹ ਇਹਦੇ ਲਈ ਅਸੀਂ ਜਲੀਲ ਹੋਏ ਆ ਇਸ ਕਰਕੇ ਅਸੀਂ ਇਹ ਨਹੀਂ ਰੱਖਦੇ ਅਸੀਂ ਪ੍ਰੈਸ ਦੇ ਜ਼ਰੀਏ ਤੁਹਾਡੇ ਮਾਧਿਅਮ ਰਹੀ ਇਹਨੂੰ ਅੱਗੇ ਸਰਕਾਰੀ ਅਧਿਕਾਰੀਆਂ ਕੋਲ ਲੈਟਰ ਲਿਖ ਕੇ ਇਹਨੂੰ ਅਸੀਂ ਵਾਪਸ ਕਰ ਰਹੇ ਹਾਂ ਅਸੀਂ ਇਹ ਅਵਾਰਡ ਸਾਨੂੰ ਨਹੀਂ ਚਾਹੀਦਾ ਵਾਪਸ ਕੀਤਾ ਦੇਖੋ ਜੇ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਪਹਿਲਾਂ ਅਸੀਂ ਬੜੇ ਉਤਸ਼ਾਹ ਨਾਲ ਗਏ ਸੀ ਜਦੋਂ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਵੀ ਕਾਰ ਲਾ ਕੇ ਸੀਰੀ ਸਾਹਿਬ ਲਾ ਕੇ ਅੱਗੇ ਜਾਓਗੇ ਤਾਂ ਫਿਰ ਜਿਹੜਾ ਉੱਥੇ ਸਨਮਾਨ ਹੋਣਾ ਸੀ ਅਸੀਂ ਉਹ ਵੀ ਠੁਕਰਾਇਆ ਤੇ ਹੁਣ ਜਿਹੜਾ ਸਾਨੂੰ ਉਹਨਾਂ ਨੇ ਪਹਿਲਾਂ 14 ਤਰੀਕ ਨੂੰ ਆਪਣੇ ਜਲਸ ਵਿਭਾਗ ਦੇ ਉਹਨਾਂ ਨੇ ਦਿੱਤਾ ਸੀ ਉਹ ਵੀ ਅਸੀਂ ਹੁਣ ਅੱਜ ਇੱਥੇ ਅਨਾਉਂਸ ਕੀਤਾ ਵੀ ਉਹ ਵੀ ਅਸੀਂ ਵਾਪਸ ਕਰ ਰਹੇ ਹਾਂ ਤੇ ਜਦ ਸਾਨੂੰ ਇੱਕ ਇੱਕ ਦਰਜੇ ਇੱਕ ਤਾਪਤੰਡਜ ਤੋਲਣਗੇ ਤਾਂ ਅਸੀਂ ਨਾਲ ਖੜੇ ਹਾਂ ਪਰ ਜੇ ਅਸੀਂ 2 ਸੈਕਿੰਡ ਲਈ ਹੋ ਗਏ ਦਰਜੇ ਲਈ ਫਿਰ ਸਾਨੂੰ ਉਹਦਾ ਕੀ ਕਰਨਾ ਸੀ ਥੈਂਕ ਯੂ ਮਤੇਤਾ ਜੀ 4-5 ਪਏ ਨੇ ਆਪਾਂ ਕਿ ਉਹ ਤੇ ਪੰਚਾਇਤਾਂ ਸਾਡੀਆਂ ਪੰਜ ਸੀ ਸੀਗੀਆਂ ਪਿੰਡ ਦੀਆਂ ਤੇ ਸਾਰੇ ਸਰਪੰਚ ਸਾਰੀਆਂ ਪੰਚਾਇਤਾਂ ਨਾਲ ਨੂੰ ਕਹਿੰਦੇ ਤੁਸੀਂ ਪਾਓ ਜਿੰਨਾ ਚਿਰ ਸਾਡੇ ਤੇ ਜਿੰਨਾ ਬਾਲਾ ਜੀ ਅਸੀਂ ਤਾਂ ਲੈ ਕੇ ਜਾਵਾਂਗੇ ਹੁਣ ਪਹਿਲਾਂ ਅਸੀਂ ਉਹ ਹੋ ਗਏ ਸੀ ਅੱਜ ਫਿਰ ਇਹੀ ਹੋਇਆ ਹੁਣ ਜਿਵੇਂ ਅੱਗੇ ਅੱਗੇ ਵਿਚਾਰ ਹੋਈ ਜਾਂਦਾ ਵੀ ਜਲਾਸ ਸਭ ਤੋਂ ਵੱਡੀ ਚੀਜ਼ ਹੈ ਪੰਚਾਇਤ ਦੀ ಗ್ರಾಮ ਸਭਾ ਜਿਹੜੀ ਆਪਣੀ ਹੁੰਦੀ ਹੈ ਉਹ ਆਪਣੇ ਲਈ ਬਹੁਤ ਵੱਡੀ ਇਮਤਿਹਾਨ ਰੱਖਦੀ ਹੈ ਅੱਜ ਅਸੀਂ ਉਪਲਾ ਕੇ ਕਰੇ ਅੱਗੇ ਜਿੰਮੀ ਵੀ ਸਾਨੂੰ ਲੋਡ ਹੋਊਗੀ ਕਿ ਓਪਨ ਦਾ ਸੰਘਰਸ਼ ਜਾਰੀ ਰੱਖਾਂਗੇ ਜੀ ਦੋ ਗੱਲਾਂ ਨੇ ਮੇਨ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ 'ਚ ਜਾਂ ਕਿਤੇ ਵੀ ਹੋਰ ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਤੁਹਾਨੂੰ ਅਲਾਉ ਨਹੀਂ ਕਰਾਂਗੇ ਕਿਉਂਕਿ ਜੋ ਸਾਨੂੰ ਚੀਜ਼ ਆਕਾਲਪੁਰ ਖੱਲੋਂ ਜਾਂ ਗੁਰੂਆਂ ਵੱਲੋਂ ਬਖਸ਼ੀ ਗਈ ਹੈ ਇਹਨਾਂ ਦੀ ਕੀ ਮਜਾਲ ਹੈ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਅੱਜ ਗ੍ਰਾਮ ਸਭਾ 'ਚ ਮਤਾ ਵੀ ਪੈ ਗਿਆ ਹੈ ਔਰ ਪੂਰਾ ਪੰਜਾਬ ਇਸ ਗੱਲ ਤੇ ਨਾਲ ਵੀ ਹੈ ਔਰ ਇਸ ਸਰਪੰਚ ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਅਸੀਂ ਅਸੀਂ ਕਾਵਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ ਤੇ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਆਹ ਵੇਖ ਲਓ ਤੁਸੀਂ ਤਾਂ ਸਿਰਫ ਡਰਾਮਾ ਕਰਦੇ ਹੋ ਨਾ ਪੱਗ ਬੰਨ ਕੇ ਮੱਥਾ ਟੇਕਣ ਦਾ ਜੇ ਸੱਚੀ ਮੁੱੱਚੀ ਤੁਹਾਨੂੰ ਇੱਜ਼ਤ ਹੁੰਦੀ ਤਾਂ ਇੱਜ਼ਤ ਨਾਲ ਸੱਦਿਓ ਇਹ ਸਰਪੰਚ ਸਾਹਿਬ ਦੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਸੀ ਕੀ ਇਹ ਦੱਸਣਗੇ ਗ੍ਰਹਿ ਮੰਤਰੀ ਸਾਹਿਬ ਜਿਹਦੇ ਥੱਲੇ ਹੈ ਦਿੱਲੀ ਪੁਲਿਸ ਕਿ ਜਦੋਂ ਆ ਕੇ ਅਕਾਲ ਤਖਤ ਸਾਹਿਬ ਤੇ ਮਿਲੇ ਸੀਗੇ ਸਾਹਿਬ ਕਾ ਜਥੇ ਉੱਥੇ ਉਹਨਾਂ ਨੇ ਵੇਖਿਆ ਸੀ ਸ਼ਮਸ਼ੀਰ ਐਣੀ ਸੀ ਉੱਥੇ 6 ਫੁੱਟੀ ਵੀ ਪਈ ਤੈਨੂੰ ਫੁੱਟੀ ਵੀ ਪਈ ਸੀ 4 ਫੁੱਟੀ ਵੀ ਸੀ ਇਹ ਤਾਂ ਫੇਰ ਵੀ 4 ਆਪਣਾ ਕਿਨਾਂ 4 ਇੰਚ ਹੀ ਸੀ 4 ਇੰਚ ਹੀ ਸੀ ਅਸੀਂ ਪੁੱਛਾਂਗੇ ਉਸ ਅਸਿਸਟੈਂਟ ਪੁਲਿਸ ਕਮਿਸ਼ਨਰ ਨੂੰ ਕੀ ਬਾਅਦ ਚ ਸਸਪੈਂਡ ਕੀਤਾ ਗਿਆ ਜਿਨੇ ਸਭੀ